मूली 20 रुपए किलो है। हरा प्याज है आपको 20 रुपए पहिया, आधा किलो 30 का बेच रहा हूँ जी। टमाटर 60 रुपए किलो है, शलगम 40 रुपये है, गाजर है आपको 40 रुपए किलो। तो बीन्स है आपको 20 रुपए पहिया है। गोभी 60 रुपये वैसे है, मैं 50 रुपये बेच रहा हूँ।
ਤੁਸੀਂ ਆਲੂ ਪਿਆਜ਼ ਵੇਚ ਰਹੇ ਹੋ, ਪਰ ਕਿਤੇ ਨਾ ਕਿਤੇ ਹਰ ਸਾਲ ਨਾਲੋਂ ਵੱਧ ਜਿਹੜੇ ਨੇ ਇਸ ਵਾਰ ਰੇਟ ਲੱਗ ਰਹੇ ਨੇ। ਕਾਰਨ ਕੀ ਦੇਖਦੇ ਹੋ ਮਹਿੰਗਾਈ ਦਾ?
ਪਿੱਛੇ ਬਹੁਤ ਨਹੀਂ ਨਾ ਹੈਗੀ ਪਿਆਜ਼ ਦੀ, ਘੱਟ ਹੈਗਾ ਪਿੱਛੇ ਪਿਆਜ਼। ਆਲੂ ਵੀ ਇਸ ਵਾਰ ਘੱਟ ਹੀ ਹੈਗਾ।
ਸਾਡੇ ਵੀ ਮਾਰ ਬਹੁਤ ਪੈ ਰਹੀ ਹੈ। ਹੁਣ ਪਿਆਜ਼ ਲਾ ਲਓ, ਉਹ ਵਿਕਦਾ ਹੈ, ਉਹਦੇ ਚੋਂ 20 ਕਿਲੋ ਵਿਕਦਾ ਹੈ, ਇੱਕ ਕੁਆਂਟਲ ਚੋਂ 20 ਕਿਲੋ ਵਿਕਦਾ ਹੈ, 30 ਕਿਲੋ ਪਿਆਜ਼ ਇੱਕ ਨਹੀਂ ਰਹਿ ਜਾਂਦਾ ਹੈ। ਉਹ 20 40 ਵੀ ਪਾਉਣਾ ਪੈਂਦਾ ਸਾਨੂੰ, 50 ਵੀ ਪਾਉਣਾ ਪੈਂਦਾ। ਮਹਿੰਗਾਈ ਤਾਂ ਸਾਨੂੰ ਵੀ ਮਾਰ ਪੈ ਰਹੀ ਹੈ, ਸਾਰਿਆਂ ਨੂੰ ਪੈ ਰਹੀ ਹੈ। ਅਸੀਂ ਵੀ ਸੋਚਦੇ ਹਾਂ ਵੀ ਸਾਡਾ ਵੀ ਟੱਬਰ ਹੈ, ਅਸੀਂ ਵੀ ਜੇ ਸਬਜ਼ੀ ਖਰੀਦੂਗੇ ਸਾਨੂੰ ਕਿੰਨੀ ਮਹਿੰਗੀ ਪੈਂਦੀ ਹੈ ਸਬਜ਼ੀ। ਇਹ ਪਿੱਛਾਂ ਤੇ ਡਾਊਨ ਹੋ ਗਈ ਜੀ ਤਾਂ ਹੀ ਹੈ। ਬਾਕੀ ਲੋਕ ਕਰਨੇ ਤੇ ਹਟ ਗਏ ਜੀ, ਕਰਨੇ ਤੇ ਵੀ ਹਟ ਗਏ ਸਬਜ਼ੀ ਭਾਜੀ। ਅਗਲਾ ਕਹਿੰਦਾ ਜ਼ਰੂਰੀ ਮਿੱਟੀ 'ਚ ਮਿੱਟੀ ਘੁਲਣਾ, ਸ਼ਹਿਰ ਨੂੰ ਚੱਲੋ, ਉੱਥੇ ਨੌਕਰੀ ਚਾਹੇ ਘੱਟ ਹੈ ਚਾਹੇ ਵੱਧ ਹੈ, ਚੱਲੀ ਜਾਊਗਾ। ਇਹ ਚੱਕਰ ਹੈ ਜੀ, ਅੱਜ ਕੱਲ੍ਹ ਮਿੱਟੀ 'ਚ ਮਿੱਟੀ ਕੋਈ ਨਹੀਂ ਹੋਣੀ। ਇੱਕ ਦਿਹਾੜੀਦਾਰ ਰੱਖਦੇ ਆ, ਉਹ 7-800 ਰੁਪਏ 'ਚ ਪੈਂਦਾ ਹੈ। ਉਹਨੂੰ ਰੋਟੀ ਵੀ ਖਿਲਾਉਣੀ, ਚਾਹ ਵੀ ਪਿਲਾਉਣੀ, ਪਾਣੀ ਵੀ ਪਿਲਾਉਣਾ, ਔਰ ਬੀਜਣ ਵਾਲਾ ਵੀ ਕਿਆ ਕਰੂਗਾ, ਉਹਦੇ ਵੀ ਮਾਰ ਜ਼ਿਆਦਾ। ਸਭ ਤੋਂ ਵੱਡੀ ਮਾਰ ਹੈ ਜੀ ਪਹਿਲਾਂ ਬੀਜਣ ਵਾਲੇ ਤੇ ਪੈਂਦੀ ਹੈ, ਉਹਦੇ ਬਾਅਦ ਗਾਹਾਂ ਫਿਰ ਮਾਲ ਵਿਕਦਾ ਉਹਦਾ, ਫਿਰ ਉਹਦੇ ਗਾਹਾਂ ਦੇ ਗਾਹਾਂ ਆੜ੍ਹਤੀ ਬੈਠੇ ਕਮਾਉਣੇ ਵਾਲੇ, ਗਾਹਾਂ ਤੇ ਗਾਹਾਂ ਮਾਲ ਵਿਕਦਾ। ਹੁਣ ਤੀਏ ਚੌਥੇ ਹੱਥ ਮਾਲ ਵਿਕਦਾ ਜੀ ਤੀਏ।
ਮਟਰ ਵੀ ਸਸਤੇ ਹੁੰਦੇ, 10-10 ਰੁਪਏ ਕਿਲੋ ਹੁੰਦੇ ਆ, ਪਰ ਬਹੁਤ ਜ਼ਿਆਦਾ ਸਾਰੀਆਂ ਸਬਜ਼ੀਆਂ ਹੀ ਮਹਿੰਗੀਆਂ ਨੇ।
ਇਸ ਵਾਰ ਸਾਰਾ ਕੁਝ ਤੇਜ਼ ਹੈ।
ਨਹੀਂ, ਕਾਰਨ ਇਹਦਾ ਕੋਈ ਹੋਰ?
ਪਿੱਛੇ ਹੈ ਹੀ ਨਹੀਂ ਮੈਡਮ ਹੈਗੇ।
ਅੱਛਾ, ਕੋਈ ਵੀ ਸਬਜ਼ੀ ਸਟਾਕ 'ਚ ਨਹੀਂ ਹੈ।
ਬਾਰਿਸ਼ ਕਰਕੇ ਫਰਕ ਪੈ ਰਿਹਾ।
ਸਤਿ ਸ਼੍ਰੀ ਅਕਾਲ, Nirpakh Post ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੀ ਯਾਨੀ ਕਿ ਰੀਤ ਕੌਰ ਦੇ ਵੱਲੋਂ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਅਸੀਂ ਸਬਜ਼ੀ ਮੰਡੀ ਦੇ ਵਿੱਚ ਮੌਜੂਦ ਹਾਂ ਕਿਉਂਕਿ ਮਹਿੰਗਾਈ ਦੇ ਰੇਟ ਜਿਹੜੇ ਨੇ ਲਗਾਤਾਰ ਵਧ ਰਹੇ ਆ ਤੇ ਆਮ ਲੋਕਾਂ ਦੀ ਜੇਬ ਦੇ ਉੱਤੇ ਭਾਰੀ ਬੋਝ ਪੈਂਦਾ ਨਜ਼ਰ ਆ ਰਿਹਾ ਹੈ। ਮੰਡੀਆਂ ਦੇ ਵਿੱਚ ਚੱਲਦੇ ਹਾਂ, ਦੁਕਾਨਦਾਰਾਂ ਤੋਂ ਜਾਣਾਂਗੇ ਕਿ ਸਬਜ਼ੀਆਂ ਦੇ ਵਧਦੇ ਹੋਏ ਰੇਟਾਂ ਦਾ ਕੀ ਕਾਰਨ ਹੈ ਤੇ ਨਾਲੇ ਆਮ ਲੋਕਾਂ ਤੋਂ ਵੀ ਜਾਣ ਲੈਂਦੇ ਕਿ ਜਦੋਂ ਸਬਜ਼ੀ ਦੇ ਰੇਟ ਵਧਦੇ ਨੇ ਤਾਂ ਉਦੋਂ ਕਿਵੇਂ ਦੀਆਂ ਮੁਸ਼ਕਿਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈਂਦਾ। ਆਓ ਫਿਰ ਚੱਲਦੇ ਹਾਂ ਅੰਦਰ ਵੱਲ ਨੂੰ। ਹੁਣ ਨਾ ਗਾਹਕ ਕਾਫੀ ਪਰੇਸ਼ਾਨ ਨੇ ਵੀ ਮਹਿੰਗੀਆਂ ਸਬਜ਼ੀਆਂ ਲਾ ਰਹੇ ਨੇ ਦੁਕਾਨਦਾਰ। ਹੁਣ ਗਾਹਕਾਂ ਦੀ ਸੁਣ ਲਈ, ਦੁਕਾਨਦਾਰਾਂ ਦੀ ਸੁਣ ਲੈਂਦੇ ਹਾਂ।
ਪਤਾ ਚੱਕਰ ਕਿਆ ਜੀ, ਹੁਣ ਜੇ ਪਿੱਛਾ ਦੀ ਮਾਲ ਮਹਿੰਗਾ ਹੈ, ਹੁਣ ਉਰੇ ਤਾਂ ਹੈ ਨਹੀਂ, ਲਾਗ ਨੇੜੇ ਜ਼ਮੀਨ ਹੀ ਨਹੀਂ ਰਹੀ, ਕੋਈ ਸੜਕਾਂ ਨਾ ਖਾਲੀ, ਕੋਈ ਕੋਠੀਆਂ ਨਾ ਖਾਲੀ ਜਗ੍ਹਾ, ਲਾਗ ਲਾਗ ਨੇੜੇ ਜਗ੍ਹਾ ਨਹੀਂ ਹੈਗੀ। ਹੁਣ ਦੂਰ ਤੇ ਮਾਲ ਆਉਂਦਾ, ਕੋਈ ਲੁਧਿਆਣੇ ਤੇ ਆਉਂਦਾ ਹੈ, ਕੋਈ ਖੰਨੇ ਤੇ ਆ ਰਿਹਾ ਹੈ, ਕੋਈ ਪਠਾਨਕੋਟ ਤੇ ਆ ਰਿਹਾ, ਕੋਈ ਕਿਤੇ ਤੇ ਆ ਰਿਹਾ ਹੈ, ਕੋਈ ਚਾਰ ਚੁਫੇਰੇ ਤੋਂ ਦੁਨੀਆ ਆ ਰਹੀ ਹੈ। ਉਹ ਖਰਚਾ ਤਾਂ ਪੈਣਾ ਹੀ ਹੈ। ਉਹ ਖਰਚਾ ਕਿਹਦੇ ਪੈਣਾ ਹੈ? ਉਹ ਸਬਜ਼ੀ ਵਾਲੇ ਦੇ ਪੈਣਾ ਹੈ। ਉਹ ਆੜ੍ਹਤੀਆਂ ਆੜ੍ਹਤੀ ਗਾਹਾਂ ਲਿਆਉਂਦੇ ਆ, ਉਹ ਸਾਡੇ ਸਿਰ ਖਰਚਾ ਗੇਰ ਦਿੰਦੇ ਆ। ਤੀਹ ਚੌਥੀ ਜਗ੍ਹਾ ਸਬਜ਼ੀ ਵਿਕਦੀ ਹੈ। ਹੁਣ ਅਸੀਂ ਵੀ ਕੱਢਣਾ ਕੁਛ, ਉਹਨਾਂ ਨੇ ਵੀ ਕੱਢ ਕੇ ਸਾਨੂੰ ਦੇਣਾ ਹੈ। ਫਿਰ ਰੈਂਟ ਦਾ ਖਰਚਾ ਹੁੰਦਾ ਸਾਨੂੰ।
ਅੱਛਾ, ਇੱਥੇ ਰੈਂਟ ਵੀ ਲੱਗਦਾ?
ਰੈਂਟ ਵੀ ਲੱਗਦਾ। ਇੱਥੇ ਇੱਕ ਦੁਕਾਨ ਦਾ 25,000 ਰੁਪਏ ਖਰਚਾ ਹੈ ਜੀ।
ਅੱਛਾ, ਮਹੀਨੇ ਦਾ?
ਮਹੀਨੇ ਦਾ ਖਰਚਾ ਹੈ ਜੀ।
ਤੇ ਬਚਦਾ ਕੀ ਹੈ?
ਬਚਦਾ ਕੀ, ਉਹੀ ਤਾਂ ਹੈ ਜੀ। ਹੁਣ ਸਾਡਾ ਵੀ ਕੁਛ ਪੱਲੇ ਨਹੀਂ ਪੈਂਦਾ ਹੈਗਾ। ਹੁਣ ਅਸੀਂ ਵੀ ਸਾਡਾ ਸਾਰੇ ਛੱਪਰ ਆ, ਸਾਰਾ ਖਰਚਾ ਸਾਡਾ ਆਪਣਾ, ਸਾਨੂੰ ਕੋਈ ਸਹੂਲਤ ਹੀ ਨਹੀਂ ਹੈਗੀ ਉਰੇ।
ਉਧਰ ਕੈਮਰੇ ਵੱਲ ਦੇਖਿਓ।
ਹਾਂਜੀ, ਨਾ ਤਾਂ ਜੀ ਸਾਨੂੰ ਕੋਈ ਸਹੂਲਤ ਹੈ। ਬੰਦੇ ਨੂੰ ਸਹੂਲਤ ਹੋਵੇ, ਸਬਜ਼ੀ ਵਾਲੇ ਨੂੰ ਕਿਤੇ ਵੀ ਲਾ ਲਓ, ਕਿਤੇ ਸਹੂਲਤ ਹੀ ਨਹੀਂ ਹੈਗੀ। ਕਿਸੇ ਵੀ ਪੰਜਾਬ ਦੇ ਵਿੱਚ ਆਏ ਕਿਤੇ ਸਹੂਲਤ ਮੰਡੀ 'ਚ?
ਕੋਈ ਸਹੂਲਤ ਨਹੀਂ ਹੈਗੀ। ਜਿੱਕਣਾ ਗੰਦਗੀ ਵੀ ਉੱਕਣੀ ਪੈ ਰਹੀ ਹੈ, ਰੈਂਟ ਲੈ ਕੇ ਆਉਣੇ ਆਪਣੇ ਲੰਘਦੇ ਬਣਦੇ ਸਭ। ਇਹ ਚੱਕਰ ਹੈ ਜੀ, ਖਰਚੇ ਤਾਂ ਹੁਣ ਸਾਡੇ 'ਤੇ ਪੈਣੇ। ਹੁਣ ਤੁਸੀਂ ਲਾਓ ਕੋਈ 20,000 25,000 ਕਿੱਥੇ ਦੇ ਰੈਂਟ ਕੱਢੂਗਾ ਇਹ? ਇਹ ਵੀ ਸੋਚਣ ਵਾਲੀ ਗੱਲ ਹੈ। ਇਹ ਨਾ ਨਾ ਦੇਖੋ ਵੀ ਸਬਜ਼ੀ ਮਹਿੰਗੀ ਹੈ, ਸਬਜ਼ੀ ਵਾਲੇ ਪਰ ਇਹ ਵੀ ਦੇਖੋ ਵੀ ਕਿੰਨਾ ਖਰਚਾ ਕਰ ਰਿਹਾ ਉੱਪਰ। ਇਹ ਚੱਕਰ ਹੁੰਦਾ ਜੀ, ਹੋਰ ਕੋਈ ਚੱਕਰ ਨਹੀਂ ਹੈਗਾ। ਫਲ ਵਾਲੇ 'ਤੇ ਵੀ ਖਰਚਾ ਗਿਰਨਾ, ਸਾਰਿਆਂ 'ਤੇ ਖਰਚਾ ਗਿਰ ਰਿਹਾ ਹੈ। ਤੁਸੀਂ ਰੈਂਟ ਵਾਲੇ ਨੂੰ, ਕਿਸੇ ਵੀ ਦੁਕਾਨ ਵਾਲੇ ਨੂੰ ਪੁੱਛ ਕੇ ਦੇਖ ਲਓ ਕਿ ਇਹਦਾ 15,000 ਹੈ, 25,000 ਰੁਪਏ 'ਚ ਸਾਨੂੰ ਲਾਈਟਾਂ ਲਾ ਕੇ ਦੁਕਾਨ ਪੈਂਦੀ ਹੈ। ਇਹ ਚੱਕਰ ਹੁੰਦਾ ਹੈ ਵੀ ਹੁਣ ਜਗ੍ਹਾ ਵੀ ਹੈ, ਹੋਰ ਵੀ ਹੈ, ਚਲੋ ਜਗ੍ਹਾ ਵਾਲਿਆਂ ਨੇ ਵੀ ਕਿਰਾਇਆ ਲੈਣਾ ਆਪਣੇ ਵੀ, ਉਹਨਾਂ ਵੀ ਖਰਚੇ ਕੱਢਣੇ ਆ, ਵੀ ਸਾਰੇ ਪਾਸੇ ਮਾਰ ਪੈਂਦੀ ਸਾਨੂੰ, ਉਸ ਹਿਸਾਬ ਨਾਲ ਸਾਨੂੰ ਵੀ ਬਜਟ ਰੱਖਣਾ ਪੈਂਦਾ ਹੈ। ਹੁਣ ਅਸੀਂ ਵੀ ਇੰਨਾ ਮਾਰ ਨਹੀਂ ਸਕਦੇ, ਅਸੀਂ ਵੀ ਦੱਬ ਨਹੀਂ ਸਕਦੇ, ਸਾਤੇ ਆੜ੍ਹਤੀਆਂ ਦੇ ਪੈਸੇ ਨਹੀਂ ਪੂਰੇ ਹੁੰਦੇ ਉਤਰਦੇ। ਬਹੁਤ ਦੇਖਣੇ ਦੀ ਗੱਲ ਹੈ, ਜਿਹੜਾ ਕਰਦਾ ਜੀ ਉਸੇ ਨਾਲ ਵੈਸੇ। ਅਗਲਾ ਚੰਗਾ ਚੰਗਾ ਮਾਲ ਛੱਡਣਾ, ਮਾੜਾ ਰਹਿ ਜਾਂਦਾ ਸਾਡਾ। ਇੱਕ ਬੋਰੀ 'ਚੋਂ 10 ਕਿਲੋ 15 ਕਿਲੋ ਆਲੂ ਵਿਕਦਾ ਹੈ, ਉਹੀ ਇੱਕ ਨਹੀਂ ਰਹਿ ਜਾਂਦਾ ਮਾਲ ਸਾਰਾ। ਵੀ ਉਹ ਹੈ, ਅਗਲੇ ਦਾ ਛਾਂਟ ਕੇ ਚੱਕਣਾ, ਅਸੀਂ ਤਾਂ ਉੱਕਣੀ ਉਸ ਹਿਸਾਬ ਨਾਲ ਹੀ ਹਰੇਕ ਬੰਦਾ ਵਜਨ ਸਾਡੇ ਪਰ ਸਭ ਤੋਂ ਜ਼ਿਆਦਾ ਗਿਰਦਾ ਜਾਂ ਮਹਿੰਗਾ ਹੁੰਦਾ ਹੈ ਜਾਂ ਸਸਤਾ ਹੁੰਦਾ, ਸਾਡੇ ਪਰ ਵੀ ਵਜਨ ਘੱਟ ਜਾਂਦਾ ਹੈ। ਇਸ ਟਾਈਮ ਅਸੀਂ ਦਬੇ ਵੇ ਆ ਸਬਜ਼ੀ ਦੇ ਥੱਲੇ।
ਰੇਟਾਂ ਕਰਕੇ।
ਰੇਟਾਂ ਕਰਕੇ ਅਸੀਂ ਦਬੇ ਵੇ ਆ, ਸਾਡੇ 'ਤੇ ਮਾਰ ਬਹੁਤ ਪੈ ਰਹੀ ਹੈ। ਹੁਣ ਪਿਆਜ਼ ਲਾ ਲਓ, ਉਹ ਵਿਕਦਾ ਹੈ, ਉਹਦੇ 'ਚੋਂ 20 ਕਿਲੋ ਵਿਕਦਾ ਹੈ, ਇੱਕ ਕੁਆਂਟਲ 'ਚੋਂ 20 ਕਿਲੋ ਵਿਕਦਾ ਹੈ, 30 ਕਿਲੋ ਪਿਆਜ਼ ਇੱਕ ਨਹੀਂ ਰਹਿ ਜਾਂਦਾ ਹੈ। ਉਹ 20 ਤੇ 40 ਵੀ ਪਾਉਣਾ ਪੈਂਦਾ ਸਾਨੂੰ, 50 ਵੀ ਪਾਉਣਾ ਪੈਂਦਾ ਹੈ, ਇੱਥੇ ਤੱਕ ਆ ਜੀ। ਉਹੀ ਸਾਨੂੰ ਪਿਆਜ਼ 60 ਰੁਪਏ ਦੇ ਉੱਪਰ ਪੈ ਰਿਹਾ ਇਸ ਟਾਈਮ ਪਿਆਜ਼ ਦੇਖ ਰਹੇ ਜੀ। ਇਹ ਚੱਕਰ ਹੈ ਜੀ, ਕੋਈ ਹੋਰ ਕੋਈ ਗੱਲ ਨਹੀਂ ਹੈਗੀ। ਮਹਿੰਗਾਈ ਤਾਂ ਸਾਨੂੰ ਵੀ ਮਾਰ ਪੈ ਰਹੀ ਹੈ, ਸਾਰਿਆਂ ਨੂੰ ਪੈ ਰਹੀ ਹੈ ਇਹਦੇ 'ਚ। ਅਸੀਂ ਵੀ ਸੋਚਦੇ ਹਾਂ ਵੀ ਸਾਡਾ ਵੀ ਟੱਬਰ ਹੈ, ਅਸੀਂ ਵੀ ਜੇ ਸਬਜ਼ੀ ਖਰੀਦੂਗੇ ਸਾਨੂੰ ਕਿੰਨੀ ਮਹਿੰਗੀ ਪੈਂਦੀ ਹੈ। ਇਹ ਚੱਕਰ ਹੁੰਦਾ ਇਹਦੇ ਵਿੱਚ, ਹੋਰ ਕੋਈ ਨਹੀਂ ਜੀ। ਸਬਜ਼ੀ ਜੇ ਪਿੱਛਾਂ ਦੇ ਡਾਊਨ ਹੋ ਗਈ ਜੀ ਤਾਂ ਹੀ ਆ, ਬਾਕੀ ਲੋਕ ਕਰਨੇ ਤੇ ਹਟ ਗਏ ਜੀ, ਕਰਨੇ ਤੇ ਵੀ ਹਟ ਗਏ ਸਬਜ਼ੀ ਭਾਜੀ। ਅਗਲਾ ਕਹਿੰਦਾ ਜ਼ਰੂਰੀ ਹੈ ਮਿੱਟੀ 'ਚ ਮਿੱਟੀ ਘੁਲਣਾ, ਸ਼ਹਿਰ ਨੂੰ ਚੱਲੋ, ਉੱਥੇ ਨੌਕਰੀ ਹੈ, ਚਾਹੇ ਘੱਟ ਹੈ ਚਾਹੇ ਵੱਧ ਹੈ, ਚੱਲੀ ਜਾਊਗਾ ਕੰਮ। ਇਹ ਚੱਕਰ ਹੈ ਜੀ, ਅੱਜ ਕੱਲ੍ਹ ਮਿੱਟੀ 'ਚ ਮਿੱਟੀ ਕੋਈ ਨਹੀਂ ਹੋਣੀ। ਇੱਕ ਦਿਹਾੜੀਦਾਰ ਰੱਖਦੇ ਆ, ਉਹ 7-800 ਰੁਪਏ 'ਚ ਪੈਂਦਾ ਏ, ਉਹਨੂੰ ਰੋਟੀ ਵੀ ਖਿਲਾਉਣੀ, ਚਾਹ ਵੀ ਪਿਲਾਉਣੀ, ਪਾਣੀ ਵੀ ਪਿਲਾਉਣਾ, ਔਰ ਬੀਜਣ ਵਾਲਾ ਵੀ ਕਿਆ ਕਰੂਗਾ, ਉਹਦੇ ਵੀ ਮਾਰ ਜ਼ਿਆਦਾ ਪੈਂਦੀ ਹੈ। ਸਭ ਤੋਂ ਵੱਡੀ ਮਾਰ ਹੈ ਜੀ ਪਹਿਲਾਂ ਬੀਜਣ ਵਾਲੇ 'ਤੇ ਪੈਂਦੀ ਹੈ, ਉਹ ਤੋਂ ਬਾਅਦ ਗਾਹਾਂ ਫਿਰ ਮਾਲ ਵਿਕਦਾ ਉਹਦਾ, ਫਿਰ ਉਹ ਤੇ ਗਾਹਾਂ ਦੇ ਗਾਹਾਂ ਆੜ੍ਹਤੀ ਬੈਠੇ ਆ ਕਮਾਉਣੇ ਵਾਲੇ, ਗਾਹਾਂ ਤੇ ਗਾਹਾਂ ਮਾਲ ਵਿਕਦਾ। ਹੁਣ ਤੀਏ ਚੌਥੇ ਹੱਥ ਮਾਲ ਵਿਕਦਾ ਜੀ, ਤੀਏ ਹੱਥ, ਉਸ ਹਿਸਾਬ ਨਾਲ ਹੈ।
ਅੱਛਾ, ਸਵੇਰੇ ਜਦੋਂ ਤੁਸੀਂ ਸਬਜ਼ੀ ਲੈ ਕੇ ਆਉਂਦੇ ਹੋ, ਹਾਲਾਂਕਿ ਸਾਨੂੰ ਤਾਂ ਸਿਰਫ ਇਹੀ ਲੱਗਦਾ ਵੀ ਤੁਸੀਂ ਘਰੋਂ ਰੇਹੜੀ ਚੱਕੀ, ਇੱਥੇ ਆਏ, 5-4 ਘੰਟੇ ਕੰਮ ਕੀਤਾ, ਪੈਸੇ ਕਮਾ ਕੇ ਚਲੇ ਗਏ, ਇਹ ਸਿਰਫ ਸਾਡੀ ਸੋਚ ਹੈ। ਤੁਸੀਂ ਦੱਸੋ ਵੀ ਕਿਵੇਂ ਤੁਸੀਂ ਸਬਜ਼ੀ ਖਰੀਦਦੇ ਹੋ, ਇੱਥੇ ਲੈ ਕੇ ਆਉਂਦੇ ਹੋ?
ਅਸੀਂ ਸਵੇਰੇ 4 ਵਜੇ ਜਾਂਦੇ ਜੀ ਸਬਜ਼ੀ ਲੈਣ। ਜੇ ਤਾਂ ਅਸੀਂ 4 ਵਜੇ ਚਲੇ ਗਏ, ਸਾਨੂੰ 5 ਵਜੇ ਤੱਕ ਸਬਜ਼ੀ ਵਧੀਆ ਮਿਲ ਗਈ ਤਾਂ ਠੀਕ ਹੈ, 6 ਵਜੇ ਤੋਂ ਬਾਅਦ ਸਾਨੂੰ ਵਧੀਆ ਸਬਜ਼ੀ ਨਹੀਂ ਮਿਲਦੀ ਹੈਗੀ। ਸਾਨੂੰ ਫਿਰ ਉਹ ਮਿਲੂਗੀ ਮਾੜੀ ਸਬਜ਼ੀ ਮਿਲੂਗੀ, 2 ਨੰਬਰ, ਉਹ ਵਿਕਦੀ ਨਹੀਂ। ਸਾਨੂੰ ਪਿਓਰ ਸਬਜ਼ੀ ਸਾਫ਼ ਲੈਣੀ ਪੈਂਦੀ ਹੈ। ਅਸੀਂ 4 ਵਜੇ ਜਾਂਦੇ ਆ, ਫਿਰ ਸਾਡੇ ਇੱਥੇ 12 ਵਜੇ ਜਾਂਦੇ ਜੀ ਅਸੀਂ ਇੱਥੇ।
ਰਾਤ ਨੂੰ?
ਰਾਤ 12 ਵਜੇ ਜਾਂਦੇ, 4 ਵਜੇ ਲੈ ਕੇ 12 ਵਜੇ ਤੱਕ ਡਿਊਟੀ ਹੈ ਸਾਡੀ ਜੀ। ਹੁਣ ਤੁਸੀਂ ਲਾਓ ਕਿਹੜੇ ਟਾਈਮ ਅਸੀਂ ਆਰਾਮ ਕਰੂੰਗੇ? ਰੋਟੀ ਖਾਣ ਦਾ ਇੱਕ ਟਾਈਮ ਮਿਲਦਾ ਸਾਨੂੰ, ਉਹ ਵੀ ਕਿਸੇ ਨੂੰ ਬਿਠਾ ਲੂੰਗੇ, ਕਿਸੇ ਬੱਚੇ ਨੂੰ ਜਾਂ ਕਿਸੇ ਨੂੰ ਬਿਠਾ ਲੂੰਗੇ ਤਾਂ ਅਸੀਂ ਰੋਟੀ ਖਾਵਾਂਗੇ, ਨਹਾਉ ਧੋਵਾਂਗੇ, ਨਹੀਂ ਸਾਨੂੰ ਨਹਾਉਣੇ ਦਾ ਵੀ ਟਾਈਮ ਨਹੀਂ ਮਿਲਦਾ ਹੈਗਾ।
ਅੱਛਾ, ਤਿੰਨਾਂ ਟਾਈਮਾਂ ਦੀ ਰੋਟੀ ਤੁਸੀਂ ਮੰਡੀ 'ਚ ਖਾਂਦੇ ਹੋ, ਪਰਿਵਾਰ ਨਾਲ ਨਹੀਂ ਖਾਧੀ ਕਦੇ?
ਪਰ ਪਰਿਵਾਰ ਨਾਲ ਕਿੱਥੇ ਕਿਹੜੇ ਟਾਈਮ ਖਾਵਾਂਗੇ? ਜੇ ਅਗਰ ਰਾਤ ਨੂੰ 12 ਵਜੇ ਮਿਲਦੀ ਹੈ, ਦਿਨ ਵਿੱਚ 1:30 ਵਜੇ 2 ਵਜੇ ਮਿਲਦੀ ਹੈ, ਬਾਕੀ ਤਾਂ ਬਾਹਰ ਹੀ ਚਾਹ ਪਾਣੀ ਪੀ ਕੇ ਟਾਈਮ ਕੱਢਦੇ ਹਾਂ ਅਸੀਂ।
ਬਾਕੀ ਨਹੀਂ ਹੈ ਜੀ। ਸਬਜ਼ੀ ਵਾਲੇ ਦੇਖਿਓ ਤੁਸੀਂ, 4 ਵਜੇ ਉੱਥੇ ਚਲੇ ਜਾਇਓ, ਮੰਡੀ ਦੇ ਅੰਦਰ ਚਲੇ ਜਾਇਓ ਵੀ ਕਿੰਨੇ ਵਜੇ ਸਬਜ਼ੀ ਵਾਲੇ ਲੈ ਕੇ ਕੈ ਵਜੇ ਇੱਥੇ ਪਹੁੰਚ ਜਾਂਦੇ। ਸਾਨੂੰ ਇੱਥੇ 7 ਵਜੇ ਸਬਜ਼ੀ ਵਾਲੇ ਉਡੀਕਦਾ ਹੁੰਦਾ ਬਾਜੀ ਗਿਰਾਂ, ਅਸੀਂ 7 ਵਜੇ ਪਹੁੰਚ ਹੀ ਨਹੀਂ ਸਕਦੇ ਉਰੇ। ਸਾਡਾ ਪਿੱਛਾਂ ਦੀ ਮਾਲ ਨਹੀਂ ਆਉਂਦਾ ਇਕੱਠਾ ਹੁੰਦਾ, ਕਿਉਂ ਅਸੀਂ ਮਾਲ ਵੀ ਇਕੱਠਾ ਕਰਨਾ ਹੁੰਦਾ ਹੈ, ਪੱਲਾਦਾਰ ਵੀ ਲਾਉਂਦੇ, ਉਹਨੂੰ ਵੀ ਤਾਂ ਨਗਦ ਦੇ ਹਿਸਾਬ ਨਾਲ ਪੈਸੇ ਦਿੰਦੇ ਹਾਂ, ਵਿਚਾਰਾ ਉਹ ਵੀ ਚਲੋ ਮਿਹਨਤ ਕਰਨ ਆਉਂਦਾ ਹੈ। ਫਿਰ ਉਹਦੇ ਫਿਰ ਅਸੀਂ ਰੇਹੜੀ 'ਤੇ ਲੱਦੂਗੇ, ਫਿਰ ਕਿਰਾਏ 'ਤੇ ਰੇਹੜੀ ਲਿਆਉਂਗੇ ਕਰਕੇ ਅਸੀਂ ਫਿਰ ਉਹਨੂੰ ਵੀ ਦੇਣਾ ਹੈ। ਸਾਰਾ ਕੁਛ ਸਾਰਾ ਕੱਢਣਾ ਪੈਂਦਾ ਜੀ ਖਰਚਾ ਉਹਦਾ, ਹੋਰ ਕੋਈ ਹੈ ਸਾਰੇ ਖਰਚੇ ਸਾਡੇ 'ਤੇ ਪੈਂਦੇ ਜੀ। ਇਹ ਵੀ ਅਸੀਂ ਵੀ ਆਪਣਾ ਕੱਢਣਾ ਕੁਛ, ਫਿਰ ਅਸੀਂ ਵੀ ਦਿਹਾੜੀ, ਸਾਨੂੰ ਦਿਹਾੜੀ ਓ ਵੱਜਦੀ ਹੈ, ਜ਼ੋਰ ਮਾਰ ਮਾਰ ਖੱਪ ਕੇ 24 ਘੰਟੇ ਲਾ ਲਓ, 24 ਘੰਟੇ ਦੇ ਉੱਪਰ ਨਿਕਲ ਜਾਂਦੇ।
ਨੀਂਦਾਂ ਵੀ ਤਾਂ
ਅਸੀਂ ਸਿਰਫ 2 ਤੇ 2.5 ਘੰਟੇ ਸੌਂਦੇ ਹਾਂ, ਇਹ ਤੇ ਜ਼ਿਆਦਾ ਨਹੀਂ ਸੌਂਦੇ। 4 ਵਜੇ ਲਾ ਲਓ, 12 ਵਜੇ ਆਣਾ ਘਰਾਂ ਅਸੀਂ। ਜਾਂ ਕਦੇ ਤੁਸੀਂ ਆਣ ਕੇ ਦੇਖ ਲਿਓ ਵੀਰੇ ਵੀ ਕੈ ਵਜੇ ਸਬਜ਼ੀ ਵਾਲੇ ਜਾਂ ਕੈ ਵਜੇ ਉਰੀ ਘੁੰਮਦੇ ਆ। ਇਹ ਚੱਕਰ ਹੈ ਜੀ, ਹੋਰ ਕੋਈ ਨਹੀਂ। ਦੇਖੋ ਮਿਹਨਤ ਅਜੇ ਵੀ ਡਬਲ ਹੈ ਜੀ, ਕੰਮ ਵੀ ਡਬਲ ਹੈ, ਪਰ ਬਚਦਾ ਉਹੀ ਹੈ ਬਸ ਜਿਹੜੀ ਦਿਹਾੜੀ ਓ ਪੈਂਦੀ ਹੈ ਪੱਲੇ। ਇੱਕ ਸਾਨੂੰ ਆਦਤ ਪਈ ਵੀ ਹੈ ਇਹ ਵੀ ਅਸੀਂ ਸਬਜ਼ੀ ਦਾ ਕੰਮ ਕਰਦੇ ਸੀ, ਸਬਜ਼ੀ ਦੀ ਕਰਨਾ।
ਅੱਛਾ, ਇੱਕ ਨਾ ਅੰਕਲ, ਪੰਜਾਬੀ ਬੰਦੇ ਬਹੁਤ ਘਟੇ ਨੇ ਸਬਜ਼ੀ ਵੇਚਣ ਵਾਸਤੇ। ਹੁਣ ਅਸੀਂ ਮੰਡੀਆਂ 'ਚ ਦੇਖਿਆ, ਮੈਨੂੰ ਲੱਗਦਾ ਪੰਜਾਬੀ ਟਾਵਾਂ ਟਾਵਾਂ ਕੋਈ ਨਜ਼ਰ ਆਇਆ। ਉਹਦਾ ਕੀ ਕਾਰਨ ਦੇਖੋਗੇ?
ਪੰਜਾਬੀ ਦਾ ਕਾਰਨ ਇਹ ਜੀ, ਪੰਜਾਬੀ ਪਤਾ ਪੰਜਾਬ ਨਾ, ਪਹਿਲੀ ਗੱਲ ਤਾਂ ਪੰਜਾਬੀ ਓ ਨਹੀਂ ਆਉਂਦਾ। ਕੰਮ ਬਥੇਰੇ ਪੰਜਾਬੀ ਕਰਨ ਜਾਣਦੇ, ਇੱਕ ਤਾਂ ਕੰਮ ਬੰਦੇ ਨਹੀਂ ਆਉਂਦੇ ਕਿ ਰੇਟ ਪੁੱਛ ਕੇ ਗਾਂਹ ਤੁਰ ਜਾਂਦੇ ਆ। ਇੱਕ ਦੂਆ ਨੰਬਰ ਹੈ ਭਰੋਸਾ ਨਹੀਂ ਹੈਗਾ, ਕਿਸੇ ਵੀ ਇਨਸਾਨ ਨੂੰ ਭਰੋਸਾ ਨਹੀਂ ਹੈਗਾ। ਪੰਜਾਬੀ ਉੱਪਰ ਤਾਂ ਪੰਜਾਬੀ ਭਰੋਸਾ ਨਹੀਂ, ਸਾਡੇ ਬੰਦੇ ਸਾਨੂੰ ਡੁਬੋ ਰਹੇ ਹੈ। ਅੱਜ ਦੇ ਸਮੇਂ 'ਚ ਕਿਆ ਹੋ ਰਿਹਾ ਹੈ, ਇਹ ਜੇ ਇਹਨਾਂ ਨੇ ਨਾ ਹਲੇ ਵੀ ਨਾ ਸਮਝੇ, ਇਹ ਖਤਮ ਹੋ ਜਾਊਗਾ ਪੰਜਾਬ। ਇੱਕ ਵਾਰੀ ਖਤਮ ਕਰ ਦੂੰਗੇ ਇਹ ਪੰਜਾਬ ਨੂੰ ਜੇ ਇਹੀ ਹਾਲ ਰਿਹਾ ਇਹਨਾਂ ਦਾ। ਕਿਉਂ ਆਪਣੇ ਤਾਂ ਹਰੇਕ ਜਾਣਦਾ ਹੁੰਦਾ ਹੈ, ਬਗਾਨੇ ਨੂੰ ਕੋਈ ਨਹੀਂ ਜਾਣਦਾ ਜੀ, ਕਿਆ ਕਰਕੇ ਲੰਘ ਜਾਵੇ। ਅਸੀਂ ਖੁਦ ਅਸੀਂ ਇਕੱਲੇ ਹੁੰਦੇ, ਅਸੀਂ ਡਰਦੇ ਹਾਂ ਬਾਜੀ ਗਿਰਾਂ ਵੀ ਸਾਡੇ ਪਰ ਨੇ ਕੋਈ ਕੰਮ ਬਾਕਾ ਕਰ ਦੇਵੇ। ਸਾਡੇ ਪੇ ਪੈਸੇ ਵੀ ਹੁੰਦੇ, ਮੈਂ ਸਬਜ਼ੀ ਵੇਚ ਕੇ ਜਾਂਦੇ ਅਸੀਂ, ਕਿਆ ਪਤਾ ਅਗਲਾ ਕਿਆ ਕਰ ਦੇਵੇ, ਪੈਸੇ ਹੁੰਦੇ ਆ, ਕੋਈ ਵੀ ਪਤਾ ਨਹੀਂ ਜੀ, ਬਾਹਰ ਦੇ ਬੰਦੇ ਦਾ ਕੁਝ ਨਹੀਂ ਪਤਾ ਕਹਿ ਸਕਦੇ। ਇਹ ਚੱਕਰ ਹੈ ਜੀ, ਕੋਈ ਸਪੋਰਟ ਨਹੀਂ ਹੈਗੀ, ਕੋਈ ਵੀ ਸਪੋਰਟ ਨਹੀਂ ਹੈ ਕਿਸੇ ਬੰਦੇ ਪਰ, ਕਿਆ ਕਰ ਦੇਵੇ ਕੋਈ ਆ ਨਹੀਂ, ਇਹ ਕੋਈ ਸਪੋਰਟ ਨਹੀਂ ਹੈਗੀ ਜੀ ਕਿਸੇ।
ना जी मैडम, आज के हिसाब से महंगे है ये जी। और सब्जी है, आलू है जी 100 ਦਾ 3 ਕਿਲੋ, ਕਿਲੋ 40। प्याज 50 रुपये किलो है, गोभी 50 रुपये सर, टमाटर भी 50 रुपये, साग पालक 20 रुपये, 10 रुपये, 20 रुपये गुच्छियाँ सर। और सबसे महंगी लहसुन है जी।
ਸਭ ਤੋਂ ਮਹਿੰਗੀ ਸਬਜ਼ੀ ਕਿਹੜੀ ਹੈ? ਅੱਗ ਲਾਈ ਪਈ ਹੈ ਰੇਟਾਂ ਦੀ। ਲਸਣ?
हाँ जी।
ਕੀ ਰੇਟ ਹੈ?
350 रुपये किलो है।
350 ਰੁਪਏ ਕਿਲੋ?
हाँ जी, हाँ जी, 350।
ਇਹ ਇਸ ਵਾਰ ਮਹਿੰਗੀ ਹੋਈ ਹੈ ਜਾਂ ਹਰ ਵਾਰੀ ਮਹਿੰਗੀ?
नहीं नहीं, इस बार महंगा है जी।
ਅੱਛਾ।
हाँ।
ਉਹ ਇਹਦਾ ਆਮ ਰੇਟ ਕੀ ਹੈ?
आम रेट जी, आम रेट तो यही है मैम, 100 ਦਾ ਪਾਈਆ जी।
ਅੱਛਾ।
हाँ जी।
100 ਦਾ ਪਾਈਆ।
और जी, और पूछिए।
ਤੇ ਮਹਿੰਗਾਈ ਤੁਸੀਂ ਕਹਿ ਰਹੇ ਹੋ ਵੀ ਹਰ ਵਾਰ ਨਾਲੋਂ ਇਸ ਵਾਰ ਸਬਜ਼ੀਆਂ ਮਹਿੰਗੀਆਂ ਨੇ।
महंगाई महंगाई तो सारे सब्जियां हर बार से महंगी है मैम।
ਕਾਰਨ ਕੀ ਹੈ?
हाँ जी।
ਕਾਰਨ ਕੀ ਹੈ, ਕਿਉਂ ਸਬਜ਼ੀਆਂ ਮਹਿੰਗੀਆਂ?
ਸਬਜ਼ੀਆਂ ਪਿੱਛੋਂ ਘੱਟ ਆ ਰਹੀ ਜੀ।
ਅੱਛਾ।
ਹਾਂ ਜੀ।
ਪਿੱਛੇ ਜਿਵੇਂ ਘੱਟ ਹੈ, ਉਹਦਾ ਕੋਈ ਕਾਰਨ ਪਤਾ ਹੋਵੇ?
ਉਹਦਾ ਕਾਰਨ ਤਾਂ ਪਤਾ ਨਹੀਂ ਜੀ। ਹਾਂ ਜੀ।
ਵੀ ਜਿੱਦਾਂ ਸਟਾਕ ਘੱਟ ਹੈ, ਉਹਦੇ ਕਰਕੇ ਫਿਰ
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਉਹਦੇ ਕਰਕੇ ਕਮ ਆ ਰਹੀ ਸਬਜ਼ੀਆਂ, ਤਾਂ ਕਰਕੇ ਮਹਿੰਗੀ ਹੈ ਜੀ।
ਅੱਛਾ, ਗਾਹਕਾਂ ਦੇ ਨਾਲ ਮਾੜੀ ਮੋਟੀ ਬਹਿਸਬਾਜ਼ੀ ਹੋ ਜਾਂਦੀ ਹੋਏਗੀ ਵੀ ਸਬਜ਼ੀ
हाँ, हो जाती है जी, हो जाती है, रोज ही हो जाती है, दो चार ग्राहक से डेली हो जाती है जी।
ਕੀ ਕਹਿੰਦੇ ਨੇ ਗਾਹਕ?
कहते ही सब्जियां बड़ी महंगी ला, ਅਸੀਂ ਪਿੱਛੋਂ ਖਰੀਦ ਕੇ ਲਾਤੇ ਜੀ, ਅਸੀਂ ਕਿਹੜੇ ਸਾਡੇ ਖੇਤ का है कि जी आपको जो मर्जी बेच दें।
ਬਚ ਜਾਂਦਾ ਕੁਛ?
जी, अपनी रोटी पानी चली जाता है मैम।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ?
ਰਕੇਸ਼ ਕੁਮਾਰ।
ਤੁਸੀਂ ਆਲੂ ਪਿਆਜ਼ ਵੇਚ ਰਹੇ ਹੋ, ਪਰ ਕਿਤੇ ਨਾ ਕਿਤੇ ਹਰ ਸਾਲ ਨਾਲੋਂ ਵੱਧ ਜਿਹੜੇ ਨੇ ਇਸ ਵਾਰ ਰੇਟ ਲੱਗ ਰਹੇ ਨੇ, ਕਾਰਨ ਕੀ ਦੇਖਦੇ ਹੋ ਮਹਿੰਗਾਈ ਦਾ?
ਪਿੱਛੇ ਬਹੁਤ ਨਹੀਂ ਨਾ ਹੈਗੀ ਪਿਆਜ਼ ਦੀ, ਘੱਟ ਹੈਗਾ ਪਿੱਛੇ ਪਿਆਜ਼। ਆਲੂ ਵੀ ਇਸ ਵਾਰ ਘੱਟੇ ਹੈਗਾ, ਇਸ ਕਰਕੇ ਰੇਟ ਮਹਿੰਗਾ ਹੋਣਾ ਹੀ ਹੋਣਾ ਜੀ। ਪਰ 10 ਦਿਨ ਤੱਕ ਸਸਤਾ ਹੋ ਜੂਗਾ।
ਅੱਛਾ, 10 ਕੁ ਦਿਨ ਤੱਕ ਫਰਕ ਪਏਗਾ।
ਹਾਂਜੀ, ਫਿਰ ਫੁੱਲ ਆ ਜੂਗਾ, ਨਹੀਂ ਮੰਨ ਲਓ ਇੱਥੇ ਲੋਕਲ ਆ ਜੂਗਾ। ਹਾਂਜੀ।
ਤੇ ਜਿੱਦਾਂ ਮਹਿੰਗਾਈ ਹੈ, ਲੋਕ ਆਉਂਦੇ ਨੇ, ਲੋਕ ਰੇਟ ਪੁੱਛਦੇ ਆ, ਕਿਤੇ ਨਾ ਕਿਤੇ ਲੋਕ ਵਾਪਸ ਜ਼ਰੂਰ ਮੁੜਦੇ ਹੋਣਗੇ ਜਾਂ ਕਹਿੰਦੇ ਹੋਣਗੇ ਵੀ ਮਹਿੰਗਾਈ ਹੈ।
ਹਾਂਜੀ, ਬਹੁਤ ਹੈ ਜੀ, ਉਹ ਵਾਪਸ ਜਾਂਦੇ ਨੇ, ਰੇਟ ਮਹਿੰਗੇ ਕਰਕੇ ਚਲੇ ਜਾਂਦੇ ਜੀ। ਕਈ ਵਾਰ ਤਾਂ ਗਾਹਕ ਲੜ ਪੈਂਦਾ ਵੀ 10 ਰੁਪਏ ਕਿਲੋ ਆਲੂ ਹੈਗਾ ਜੀ। ਪਰ ਅਸੀਂ ਦੇ ਨਹੀਂ ਸਕਦੇ, ਸਾਨੂੰ ਆਪ 25-30 ਰੁਪਏ ਕਿਲੋ ਆ ਰਿਹਾ ਇਹ। ਹਾਂਜੀ।
ਤੇ ਇਸ ਵੇਲੇ ਆਲੂ ਔਰ ਪਿਆਜ਼ ਦੇ ਪੂਰੇ ਪੂਰੇ ਰੇਟ ਕੀ ਨੇ?
ਪਿਆਜ਼ ਮੰਡੀ 'ਚ ਆ ਰਹੀ ਜੀ 50 ਰੁਪਏ ਕਿਲੋ ਆਉਂਦਾ ਜੀ, ਸਾਫ ਸੂਫ ਕਰਕੇ ਮਤਲਬ 60 ਰੁਪਏ ਪੈ ਜਾਂਦਾ, 60 ਹੀ ਵੇਚਣਾ ਪੈਂਦਾ ਇੱਥੇ ਜੀ। ਬਚਤ ਬੁਚਤ ਕੁਛ ਨਹੀਂ ਹੈਗੀ ਜੀ ਅੱਜ ਕੱਲ੍ਹ। ਬਾਕੀ ਜਿਵੇਂ ਉਹਨਾਂ ਆੜ੍ਹਤੀ ਨੂੰ ਕਹੋ, ਆੜ੍ਹਤੀ ਕਹਿੰਦੇ ਤੁਸੀਂ ਲਓ ਨਾ ਲਓ, ਸਾਨੂੰ ਕੋਈ ਫਰਕ ਨਹੀਂ ਕਹਿੰਦਾ। ਇਸ ਕਰਕੇ ਮਹਿੰਗਾਈ ਤਾਂ ਉਹਨਾਂ ਨੇ ਹੀ ਜੀ ਕਰੀ ਹੋਈ। ਹਾਂਜੀ।
ਅੱਛਾ, ਤੇ ਪਿਆਜ਼ਾਂ ਦੇ ਰੇਟ ਕੀ ਹੈ?
ਪਿਆਜ਼ ਹੈਗਾ ਜੀ ਹੋਲਸੇਲ ਦਾ 48-50, ਬਾਕੀ ਰਿਟੇਲ ਅਸੀਂ 60 ਵੇਚ ਰਹੇ ਹਾਂ। ਹਾਂਜੀ।
ਨਹੀਂ, ਜਿਹੜੀਆਂ ਬਾਕੀ ਸਬਜ਼ੀਆਂ ਜਿੱਦਾਂ ਗੋਭੀ, ਮੈਨੂੰ ਲੱਗਦਾ ਇਸ ਮਹੀਨੇ ਦੇ ਵਿੱਚ ਹਰ ਸਾਲ ਕਿਤੇ ਨਾ ਕਿਤੇ 15 ਤੋਂ 20 ਰੁਪਏ ਵਿਕਦੀ ਹੈ। ਮਟਰ ਵੀ ਸਸਤੇ ਹੁੰਦੇ ਆ, 10-10 ਰੁਪਏ ਕਿਲੋ ਹੁੰਦੇ ਆ, ਪਰ ਬਹੁਤ ਜ਼ਿਆਦਾ ਸਾਰੀਆਂ ਸਬਜ਼ੀਆਂ ਹੀ ਮਹਿੰਗੀਆਂ ਨੇ।
ਹਾਂਜੀ, ਇਸ ਵਾਰ ਸਾਰਾ ਕੁਝ ਤੇਜ਼ ਹੈ ਜੀ।
ਨਹੀਂ, ਕਾਰਨ ਇਹਦਾ ਕੋਈ ਹੋਰ?
ਪਿੱਛੇ ਹੈ ਹੀ ਨਹੀਂ ਮੈਡਮ ਹੈਗੇ।
ਅੱਛਾ, ਕੋਈ ਵੀ ਸਬਜ਼ੀ ਸਟਾਕ 'ਚ ਨਹੀਂ ਹੈ।
ਜੀ, ਬਾਰਿਸ਼ ਕਰਕੇ ਫਰਕ ਪੈ ਰਿਹਾ। ਜਿਸ ਦਿਨ ਬਾਰਿਸ਼ ਪੈ ਗਈ, ਗੋਭੀ ਸਸਤੀ ਹੋ ਜਾਣੀ ਹੈ। ਹਾਂ, ਹੁਣ ਬਾਰਿਸ਼ ਕਰਕੇ ਜ਼ਿਆਦਾ ਹੋਇਆ ਜੀ, ਬਾਰਿਸ਼ ਪੈਂਦੀ ਨਹੀਂ ਹੈਗੀ। ਤਾਂ ਕਰਕੇ ਤੇਜ਼ੀ ਦਾ ਕਾਰਨ।
ਅੱਛਾ।
ਹਾਂਜੀ।
ਕੀ ਨਾਮ ਹੈ ਜੀ?
ਰਜਿੰਦਰਪਾਲ ਜੀ।
ਲਗਾਤਾਰ ਮਹਿੰਗਾਈ ਵੱਧ ਰਹੀ ਹੈ, ਲੋਕ ਵੀ ਦੁਖੀ ਨੇ ਤੇ ਦੁਕਾਨਦਾਰ ਵੀ, ਸੁਖੀ ਕੌਣ ਹੈ?
ਸੁਖੀ ਕੋਈ ਵੀ ਨਹੀਂ ਹੈ ਜੀ, ਅਸੀਂ ਵੀ ਨਹੀਂ ਸੁਖੀ ਯਾਰ ਜੀ, ਸਾਨੂੰ ਇੰਨਾ ਮਹਿੰਗਾ ਮਿਲਦਾ, ਅਸੀਂ ਫਿਰ ਮਹਿੰਗੇ ਹੀ ਵੇਚਾਂਗੇ ਜੀ। ਹਾਂਜੀ।
ਨਹੀਂ, ਜਿਵੇਂ ਹਰ ਸਾਲ ਬਹੁਤ ਜ਼ਿਆਦਾ ਸਸਤੀਆਂ ਸਬਜ਼ੀਆਂ ਹੁੰਦੀਆਂ ਨੇ ਤੇ ਤੁਸੀਂ ਵੀ ਸੁਖੀ ਹੁੰਦੇ ਹੋ, ਲੋਕ ਵੀ ਸੁਖੀ ਹੁੰਦੇ ਨੇ। ਹੁਣ ਜਦੋਂ ਲੋਕ ਆਉਂਦੇ ਆ, ਕਿਤੇ ਨਾ ਕਿਤੇ ਲੜਾਈ ਝਗੜੇ ਦਾ ਕਾਰਨ ਪੱਕਾ ਬਣਦਾ ਹੈ।
ਹਾਂਜੀ, ਅਗਲਾ ਕਹਿੰਦਾ ਵੀ ਮਹਿੰਗਾ ਜੀ। ਤਾਂ ਫਿਰ ਅਸੀਂ ਕਹਾਂਗੇ ਵੀ ਸਾਨੂੰ ਤਾਂ ਆਹ ਰੇਟ ਮਿਲ ਰਿਹਾ, ਅਸੀਂ ਆਹ ਰੇਟ ਵੇਚ ਰਹੇ ਜੀ। ਇਸ ਕਰਕੇ ਫਿਰ ਗਾਹਕ ਵੀ ਉਹ ਕਰਦਾ, ਲੰਘ ਵੀ ਜਾਂਦੇ ਜੀ ਗਾਹਕ।
ਅੱਛਾ, ਜਦੋਂ ਤੁਸੀਂ ਆਪਣੀ ਗੱਲ ਅੱਗੇ ਰੱਖਦੇ ਹੋ ਕਿ ਵੀ ਸਾਨੂੰ ਪਿੱਛੋਂ ਮਹਿੰਗਾ ਪੈ ਰਿਹਾ, ਫਿਰ ਗਾਹਕ ਤੁਹਾਡੀ ਸੁਣਦਾ ਹੈ?
ਸੁਣਦਾ ਨਹੀਂ ਨਾ ਹੈ ਜੀ ਗਾਹਕ ਤਾਂ। ਗਾਹਕ ਤਾਂ ਕਹਿੰਦਾ ਵੀ ਸਸਤਾ ਹੋਣਾ ਚਾਹੀਦਾ ਜੀ। ਹਾਂਜੀ, ਤੇ ਵੀ ਸਾਨੂੰ ਪਿੱਛੋਂ ਤੋਂ ਮਹਿੰਗਾ ਮਿਲੂਗਾ, ਅਸੀਂ ਵੀ ਮਹਿੰਗੇ ਵੇਚੂਗੇ ਜੀ। ਔਰ 2-4 ਰੁਪਏ ਤਾਂ ਅਸੀਂ ਵੀ ਕਮਾਉਣਾ ਹੀ ਹੈ ਜੀ ਵਿੱਚ ਤਾਂ। ਹਾਂਜੀ।
ਓਕੇ, ਮਤਲਬ ਜਿਸ ਹਿਸਾਬ ਨਾਲ ਤੁਸੀਂ ਸਬਜ਼ੀ ਲੈ ਕੇ ਆਉਂਦੇ ਹੋ, ਤੁਹਾਨੂੰ ਸਿਰਫ 2 ਤੋਂ 4 ਰੁਪਏ ਹੀ ਬਚਦੇ ਨੇ?
ਬਚਦੇ ਬਸ ਜੀ, ਬਾਕੀ ਵਿੱਚੋਂ ਖਰਾਬ ਵੀ ਨਿਕਲਦਾ ਜੀ। ਹੁਣ ਪਿਆਜ਼ ਵਿੱਚ ਬਰੀਕ ਪਾਇਆ ਵਾ ਹੁੰਦਾ, ਆਲੇ ਦੁਆਲੇ ਮੋਟਾ ਲਾ ਕੇ ਵਿੱਚ ਗੱਬਾ ਖਰਾਬ ਪਾਇਆ ਵਾ ਹੁੰਦਾ ਜੀ।
ਠੀਕ ਹੈ।
ਹਾਂਜੀ।
ਕਸੂਰਵਾਰ ਕਿਹਨੂੰ ਕਹੋਗੇ? ਕਿਉਂਕਿ ਲੋਕ ਕਹਿੰਦੇ ਨੇ ਵੀ ਦੁਕਾਨਦਾਰ ਮਹਿੰਗੇ ਲਾਉਂਦੇ ਆ, ਤੁਸੀਂ ਕਹਿੰਦੇ ਹੋ ਵੀ ਗਾਹਕ ਲੜ ਕੇ ਭੱਜ ਜਾਂਦਾ ਹੈ।
ਕਸੂਰਵਾਰ ਤਾਂ ਜੀ ਹੁਣ ਸਰਕਾਰ ਹੀ ਹੈ ਜੀ, ਜਿਹੜੇ ਮਤਲਬ ਇੰਨਾ ਮਹਿੰਗਾ ਲਵਾ ਰਹੀ ਹੈ ਪਿੱਛੋਂ ਤੇ। ਜੇ ਉਹ ਸਸਤਾ ਕਰੋਗੇ ਤਾਂ ਅਸੀਂ ਸਸਤਾ ਵੇਚਾਂਗੇ ਅਸੀਂ ਵੀ ਜੀ।
सब्जियां मतलब महंगा तो पीछे से ही है, यहाँ महंगा तो नहीं बिक रहा है।
ਅੱਛਾ, ਤੁਹਾਨੂੰ ਪਿੱਛੋਂ ਮਹਿੰਗਾ ਮਿਲ ਰਿਹਾ?
पीछे महंगा मिल रहा है तो ही महंगा बिकेगा। किराया भी है, खर्चा भी है, सब कुछ है, इसी पर है। देखिए, दो लाइटें जला है, इसका हो गया 80 रुपया हो गया, ये जगह का हो गया 100 रुपया भाड़ा हो गया, तो उसको लेकर ही चलना है। अच्छा, अपना भी खाना खुराक है, सब कुछ है, इसी में सब है, इसी को लेकर ये सामान बेचना है। अब क्या बोले, बोलिए, ये सब्जी का भाव बोले हैं। मूली 20 रुपये किलो है, हरा प्याज है आपको 20 रुपये पहिया, आधा किलो 30 का बेच रहा हूँ जी। टमाटर 60 रुपये किलो है, शलगम 40 रुपये है, गाजर है आपको 40 रुपये किलो, तो बीन्स है आपको 20 रुपये पहिया है।
ਰੇਟ ਹੋ ਗਈ?
गोभी 60 रुपये वैसे है, मैं 50 रुपये बेच रहा हूँ।
ਤੁਸੀਂ ਕਿਉਂ 10 ਘਟਾ ਕੇ ਵੇਚ ਰਹੇ ਹੋ?
तो घटा कर बेच रहा हूँ, शाम को समय में सामान को बेचना होता है, हम बैठे रहेंगे इसको लेकर, इसलिए घटा के बेच रहा हूँ।
ਅੱਛਾ, ਫਿਰ ਬਚਦਾ ਕੁਛ?
वो 2-4 रुपये बचेगा, वही 2-4 रुपये बचेगा, लेकिन नहीं, नहीं बचा।
ਨਹੀਂ ਬਚਦਾ? ਹਲੇ ਸੇਵਾ ਹੀ ਚੱਲ ਰਹੀ ਹੈ।
हाँ, मंडी में है 50 रुपये, 55 रुपये किलो गोभी मंडी में है। हाँ जी।
ਮਤਲਬ ਜੋ ਤੁਸੀਂ ਅੱਗੋਂ ਰੇਟ ਲੈ ਕੇ ਆਉਂਦੇ ਹੋ, ਉਹੀ ਰੇਟ ਵੇਚ ਰਹੇ ਹੋ?
नहीं, सवेरे सवेरे तो मतलब रेट से थोड़ा बिक जाता है।
ਮਤਲਬ 5-10 ਰੁਪਏ ਸਵੇਰੇ ਬਚ ਜਾਂਦੇ, ਸ਼ਾਮ ਨੂੰ ਔਖਾ
हाँ, बच जाता। शाम के समय मतलब सामान को बेचना होता है, कच्चा सामान है, नहीं बिकेगा तो कल ये भाव में भी नहीं बिक पाएगा, फेंकना पड़ेगा, इसलिए करके बेचना पड़ रहा है।
ਅੱਛਾ, ਗਾਹਕ ਆ ਕੇ ਲੜਦੇ ਹੋਣੇ ਰੇਟ ਕਰਕੇ?
और ग्राहक तो लड़ता है जी।
ਕੀ ਕਹਿੰਦੇ ਨੇ?
कहता है कि ज़्यादा महंगा है, और क्या कर।
ਫਿਰ ਕੀ ਕਹਿੰਦੇ ਹੋ?
फिर कहा, मैं पीछे महंगा चल रहा है जी, यही समझाना पड़ता है।
ਬਹਿਸ ਤਾਂ ਹੁੰਦੀ ਹੋਏਗੀ? ਕਿਉਂਕਿ ਨਹੀਂ ਸਮਝਦੇ ਕਈ ਵਾਰ
ਬਹਿਸ ਤਾਂ- हाँ, ना ना, सही है जी, सही बात है, यही बात।
ਕੀ ਕਹਿਣਾ ਚਾਹੁੰਦੇ ਹੋ ਗਾਹਕਾਂ ਨੂੰ? ਕੁਝ ਕਹਿ ਦਿਓ ਵੀ ਭਾਈ ਆ ਕੇ ਲੜਿਆ ਨਾ ਕਰੋ, ਸਾਨੂੰ ਪਿੱਛੋਂ ਵੀ ਮਹਿੰਗਾ ਮਿਲਦਾ।
हाँ, ये तो बात है, प्यार से समझाना पड़ता है, लड़ने पर भी ग्राहक लड़ जाता है, इस करके उसको हाँ जी।
ਲੜਨਾ ਤਾਂ ਕਾਹਨੂੰ, ਆਪਾਂ ਪਿਆਰ ਨਾਲ ਹੀ।
हाँ, प्यार से ही, 2 रुपये चलिए, 2 रुपये कम दे दो, ले जाओ।
ਅਗਲਾ ਵੀ ਖੁਸ਼ ਸਹੀ।
हाँ जी, मान लीजिए टमाटर है तो मान लीजिए 60 बेच रहा हूँ, कोई आया, कह दिया कि 50 लाओ, ले लो भाई, चलो। किसी में बचा, किसी में नहीं बचा, सामान बिक जाता है तो शाम को वही 200-400 रुपया बन जाएगा, बस यही है। हाँ जी, यही बात है।